ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਵੱਛੀ ਦੇ ਦਿਖਾਉਣੇ ਆ ਸਿੰਗ। ਵੱਛੀ ਕਾਬੂ ਨਹੀਂ ਆਉਂਦੀ ਸੀ। ਪਹਿਲਾਂ ਅਸੀਂ
ਡਾਕਟਰ ਕੀ ਬਾਹਰ ਭੇਜਿਆ।
ਆਰੀ ਦਾ ਬਲੇਡ ਲਿਆ, ਉਹਦੇ ਨਾਲ ਫਿਰ
ਦੱਬ ਰੱਖੀਏ।
ਜ਼ਿਆਦਾ ਨੇੜੇ ਕਰਤਾ ਡਾਕਟਰ ਕੰਮ।
ਸਿੰਗ ਵੱਢੇ।
ਨਾ, ਜ਼ਿਆਦਾ ਨੇੜੇ ਕੋਈ।
ਹੁਣ ਡਾਕਟਰ ਸਾਹਿਬ ਵੱਢ ਰਹੇ ਆ ਸਿੰਗ ਅਤੇ ਤੁਹਾਨੂੰ ਦਿਖਾਉਣੇ ਆ ਅਸੀਂ ਕਿਵੇਂ ਦਾਗੀ ਦੇ ਆ ਸਿੰਗ।
ਜ਼ਿਆਦਾ ਨੇੜੇ ਹੋ ਜਾ, ਕੁੰਡਮ ਕੁੰਡਮ ਹੋ ਜਾਏਗੀ।
ਬਣੇ ਰਹੋ ਸਾਡੇ ਨਾਲ। ਦੇਖੋ ਵੱਛੀ ਉੱਠ ਕੇ ਭੱਜਦੀ ਹੈ, ਮਸਾਂ ਕਾਬੂ ਕੀਤਾ।
ਥੋੜਾ ਦਾਬ ਲੈ ਆ ਜਾ ਕਿਧਰ।
ਇਹ
ਬਹੁਤ ਹੈ ਨਾ।
ਦੇਖਦੇ ਰਹੋ ਲਾਸਟ ਤੱਕ, ਤੁਹਾਨੂੰ ਸਾਰਾ ਦਿਖਾਵਾਂਗੇ
उसमें पहले था
ਕਿਵੇਂ ਸਿੰਗ ਦਾਗੀ ਦੇ ਹੈ। ਪਹਿਲਾਂ ਜਦੋਂ ਇਹ ਜਨਮੀ ਸੀਗੀ, ਉਦੋਂ ਇੱਕ ਵਾਰੀ ਮਲਮ ਲਾਈ ਸੀਗੀ ਸਿੰਗਾਂ 'ਤੇ, ਜਿੱਥੇ ਸਿੰਗ ਉਹਦੇ, ਉਹ ਮਲਮ ਨੇ ਕੰਮ ਨਹੀਂ ਕੀਤਾ। ਅਤੇ ਹੁਣ ਜਦੋਂ ਸਾਨੂੰ ਲੱਗਿਆ ਵੀ ਮੁਸ਼ਕਲ, ਹੁਣ ਨਹੀਂ ਇਹ
ਡਾਕਟਰ, ਤਾਰ ਸਹੀ ਸਹੀ ਰਹਿੰਦੀ ਹੈ ਨਾ ਤਾਰ?
ਰੁਕਣੇ ਹੈਗੇ, ਫਿਰ ਅਸੀਂ ਦੁਬਾਰਾ ਡਾਕਟਰ ਨੂੰ ਬੁਲਾਇਆ। ਹੁਣ ਡਾਕਟਰ ਕਹਿੰਦਾ ਹੁਣ ਆਪਾਂ ਦੇਸੀ ਤਰੀਕੇ ਨਾਲ ਹੀ ਕਰਦੇ ਹਾਂ।
ਤਾਰ ਪੈਂਦੀ ਨਹੀਂ, ਜ਼ਿਆਦਾ ਛੋਟੀ ਇਹ ਟੁੱਟ ਗਿਆ, ਨਹੀਂ ਤਾਂ ਮੈਂ ਤਦੇ ਦਾ ਵੜ ਦਿੰਦਾ।
ਹੁਣ ਡਾਕਟਰ ਸਾਹਿਬ ਲੱਗੇ ਪਏ ਜਦੋ ਜਹਿਦ ਕਰਨ।
ਇਹ
ਜ਼ੋਰ ਵੈਸੇ ਬਹੁਤ ਲੱਗਦਾ। ਦੂਜੀਆਂ ਮੱਝਾਂ ਵੀ ਦੇਖਦੀਆਂ ਵੀ ਇਹ ਅੱਜ ਕੀ ਬਣ ਗਿਆ। ਉਹ ਦੇਖੋ, ਸਿੰਗ ਤਾਂ ਕਰਤਾ ਕੰਮ।
ਇਹ
ਇੱਕ ਦਾ ਪਹਿਲਾਂ ਕਰਤਾ ਸੀਗਾ, ਵੀਡੀਓ ਦੇ ਵਿੱਚ ਅਸੀਂ ਨਹੀਂ ਲਿਆ, ਉਹ ਲੇਟ ਹੋ ਗਏ ਸੀ ਬਣਾਉਣ ਵਜੋਂ।
ਦੇਖੀ ਕਦੇ ਪਰੇ ਹਟਦੀ ਖੂਨ ਦਾ ਪ੍ਰੈਸ਼ਰ ਆਵੇਗਾ।
ਚੱਕੋ, ਹੁਣ ਉਹ ਗਰਮ ਕੀਤੇ ਸੀ ਨਟ, ਉਹਨੂੰ ਗਰਮ ਨਟਾਂ ਨਾਲ ਜਿੱਥੇ ਆਪਾਂ ਸਿੰਗ ਵੱਢਿਆ ਉੱਥੇ ਲਾ ਤੇ ਉਹ ਵੀ ਖੂਨ ਰੁਕ ਜੂਗਾ,
ਕੋਲ ਭੇਜੇਗਾ ਹੈ ਉੱਥੇ ਵੀ ਤਾਂ ਉੱਥੇ ਬਿਜਲੀ ਨਾਲ ਕਰਦੇ ਨੇ।
ਨਾਲੇ ਜ਼ਖਮ ਨਹੀਂ ਰਹਿੰਦਾ। ਇਹਦੇ ਵਾਸਤੇ ਪਹਿਲਾਂ ਨਟ ਗਰਮ ਕੀਤੇ ਸੀਗੇ ਗੋਹੇ 'ਚ ਰੱਖ ਕੇ। ਹੁਣ ਉਹਦੇ ਨਾਲ ਦੇਖੋ, ਹੁਣ ਦੂਜਾ ਬਦਲੂਗਾ ਡਾਕਟਰ। ਉਹ ਦੂਜਾ ਚੱਕ ਲਿਆ, ਉਹ ਵੀ ਗਰਮ ਫੁੱਲ। ਐਂ ਦਾਗੇ ਜਾਂਦੇ ਆ ਸਿੰਗ।
ਜ਼ਿਆਦਾ ਲੋਹੇ ਕਰਦੇ ਨਾ ਖਰਾਬ ਹੋ।
ਜਿਨ੍ਹਾਂ ਨੇ ਨਹੀਂ ਵੇਖੇ ਉਹ ਵੇਖ ਲਓ ਚੰਗੀ ਤਰ੍ਹਾਂ। ਦੇਖੋ ਕਿਵੇਂ ਨਿਕਲਦਾ ਧੂੰਆਂ। ਡਾਕਟਰ ਨੇ ਕਰਤਾ ਧੂੰਆਂ ਧਾਰ। ਦੇਖੋ, ਇਹ ਪਹਿਲਾਂ ਮਲਮ ਆਉਂਦੀ ਹੈ, ਉਹ ਮਲਮ ਨਾ ਲਵਾਇਓ ਜੇ ਉਹ ਹੈਗੀ ਹੈ, ਜਦੋਂ ਜਮਾਂ ਬੱਚਾ ਚਾਰ ਪੰਜ ਦਿਨਾਂ ਦਾ ਹੋਵੇ ਉਦੋਂ ਲਾਉਣ ਵਾਸਤੇ। ਸਾਡੀ ਵੱਛੀ ਹੋ ਗਈ ਸੀ ਦਸ ਪੰਦਰਾਂ ਦਿਨਾਂ ਦੀ, ਅਸੀਂ ਹੋ ਗਏ ਲੇਟ।
ਸਿੰਘ ਕੱਟ
ਡਾਕਟਰ ਸਾਹਿਬ ਕਹਿੰਦੇ ਨਵੀਂ ਦਵਾਈ ਆਈ ਹੈ, ਲਾ ਕੇ ਵੇਖ ਲੈਂਦੇ ਹਾਂ, ਜੇ ਗੱਲ ਬਣ ਗਈ ਤਾਂ, ਪਰ ਉਹ
ਸ਼ੈੱਡ ਦੀ ਪੇਂਟਿੰਗ ਬਣਾਈ।
ਕੀ ਖਾਈ।
ਗੱਲ ਨਹੀਂ ਬਣੀ। ਉਹ ਤੋਂ ਬਾਅਦ ਫਿਰ ਆ ਜਸਮੀਤ ਆ ਗਈ ਆਪਦਾ ਵਿੱਚ ਕਾਰਟੂਨ ਜਿਹਾ ਲੈ ਕੇ। ਆਹ ਦੇਖੋ, ਵੱਢਤਾ। ਉਹ ਤੋਂ ਬਾਅਦ ਸਰ੍ਹੋਂ ਦੇ ਤੇਲ 'ਚ ਮਿਲਾ ਕੇ ਹਲਦੀ
ਲਾ ਕੀ ਲਗਾ ਦੇ ਯਾਰ ਹੈ, ਫਿਰ ਵੀ ਤਾਂ ਲਾਣੀ ਹੈ।
ਉਹ ਲਾ ਤੀ।
ਜ਼ਖਮ ਤੋਂ, ਇਨਫੈਕਸ਼ਨ ਨਹੀਂ ਹੁੰਦੀ ਇਹਦੇ ਨਾਲ।
ਹੋਰ ਐਵੇਂ ਸਹੀ ਲੱਗ ਜੂ ਹੈ ਨੂੰ ਲੱਗਦੀ ਨਹੀਂ ਇਹ। ਕਿਸੇ ਬਾਈ ਕੋਲ ਵੇਚਣੀ ਹੈ।
ਹੁਣ ਇਹ ਦੂਜੇ ਸਿੰਗ 'ਤੇ ਵੀ ਲਾ ਦਾਂਗੇ ਜਿਹੜਾ ਵੱਢਿਆ।
ਹੈਂ?
ਹਾਂ। ਆਹ ਪਏ ਸਿੰਗ ਜਿਹੜੇ ਵੱਢੇ ਸੀ ਦੋਵੇਂ, ਦੇਖੋ, ਆਹ ਦੇਖੋ ਕੱਚੇ ਫਿਰ ਵੱਢਣੇ ਪਏ। ਹੁਣ ਜੇ ਨਾ ਵੱਢਦੇ ਤਾਂ ਫਿਰ ਅੱਗੇ ਇਹਨੇ ਮਾਰਨਾ ਸੀ ਕਿਸੇ ਦੇ ਸਿੰਗ। ਹੋਰ ਕੀ,
ਡਾਕਟਰ ਟੀਕੇ ਘੱਟ, ਚੈਨਲ ਜ਼ਿਆਦਾ, ਵੀਡੀਓ ਜ਼ਿਆਦਾ ਬਣਾਇਆ ਕਰੂਗਾ।
ਉਹ ਮੈਨੂੰ ਹੈ ਨਾ ਕਹਿੰਦੇ ਨੇ ਬਈ ਤੂੰ ਦੱਸਿਆ ਕਰ।
ਨਾਲੇ ਸੋਹਣੀ ਨਹੀਂ ਲੱਗਣੀ ਸੀ ਸਿੰਗਾਂ ਨਾਲ।